ਤੇ ਮਾਡਲ ਦੱਸਿਆ ਅੱਠ, ਪੰਜਾਬ ਨੰਬਰ ਆ, ਫਸਟ ਪਾਰਟੀ ਹੈ।
ਹਾਂ, ਫਸਟ ਪਾਰਟੀ ਦਾ ਜੀ।
ਤੇ ਬਾਈ ਮੈਨੂੰ ਇਹ ਦੱਸੋ ਭਿੰਦੇ, ਚੱਲ ਸਟਾਰਟ ਕਰੇ ਟਰੈਕਟਰ ਨੂੰ, ਸਟਾਰਟ ਕਰ, ਆਪਾਂ ਫੇਰ ਬਾਅਦ ਚ ਪੁੱਛਦੇ ਆ ਰੇਟ।
ਹਾਂਜੀ ਹਾਂ।
ਹਾਂ, ਸਟਾਰਟ ਕੀ ਬਹੁਤ ਘੈਂਟ ਆ। ਰੇਸ ਦਿਓ ਜੀ, ਕਰ ਦਿਓ ਬੰਦ।
ਪਰ ਬੰਦਾ ਲੈਣ ਤੋਂ ਪਹਿਲਾਂ ਮੇਰੇ ਕੋਲ ਇਹਦੇ ਦਾ ਰਿਕਾਰਡ ਕਢਾ ਕੇ ਆਵੇ ਏਜੰਸੀ 'ਚ, ਚੈੱਕ ਕਰਾ ਧਰਮੇ ਵਿੱਚੋਂ।
ਹੂੰ
ਕੋਈ ਇਹਦੇ ਟੈਪਟ ਨੂੰ ਚਾਬੀ ਲੱਗੀ ਹੋਵੇ, ਕੋਈ ਨੋਜ਼ਲ ਨੂੰ ਚਾਬੀ ਲੱਗੀ ਹੋਵੇ, ਕੋਈ ਇੰਜਨ ਨੂੰ ਚਾਬੀ ਲੱਗੀ ਹੋਵੇ, ਰੇਡੀ ਰੂਡੀ ਰੀਟਰ ਦਾ ਚੈੱਕ ਕਰਾ ਦੇ, ਪਾਣੀ ਵਾਲੀ ਟੈਂਕੀ ਦਾ।
ਹਾਂ,
ਨਟਾਂ ਤੇ ਨਿਕਲ ਉਵੇਂ ਪਿਆ ਬਈ, ਰਹਿੰਦਾ ਨਹੀਂ ਆ ਚੀਜ਼ਾਂ ਤੇ।
ਸਹੀ ਗੱਲ ਹੈ, ਤਾਂ ਨਟ ਹੀ ਨਹੀਂ ਵੀ ਕੋਈ ਖੁੱਲਿਆ ਹੋਇਆ ਇਹਦਾ ਤਾਂ।
ਯਾਰ ਇੰਨਾ ਨਵਾਂ ਟਰੈਕਟਰ ਕਿਸੇ ਮੁੱਲ ਵੀ ਨਹੀਂ ਮਿਲਦਾ ਬਾਈ, ਜਿੱਥੇ ਮਰਜ਼ੀ ਬੰਦਾ ਗੇੜਾ ਦੇ ਆਵੇ।
ਬਾਕੀ ਆ ਰੇਸ ਵਾਲੀ ਸੀ। ਮਾਡਲ ਕਿੰਨਾ ਪਹਿਲਾਂ ਦੱਸਿਓ।
ਮਾਡਲ ਇਹ ਦੋ ਹਜ਼ਾਰ ਤੇਰਾਂ, ਪਰ ਇਹਨੂੰ ਵੇਖ ਕੇ ਕੋਈ ਕਹਿੰਦਾ ਨਹੀਂ ਵੀ ਇਹ ਤੇਰਾਂ ਮਾਡਲ ਹੋਊਗਾ ਜੀ।
ਉਹ ਨਹੀਂ ਓਏ, ਕਰੇ ਬੰਦ,
ਇਹਦੇ ਮੀਟਰ ਚੈੱਕ ਕਰਾ ਬਾਈ ਆ।
ਮੀਟਰ ਚੈੱਕ ਕਰਵਾਈ।
ਬਾਈ ਬਾਈ ਮਾਡਲ ਮੀਟਰ ਦੀ ਕੰਡੀਸ਼ਨ ਨਹੀਂ ਹੁੰਦੀ ਜੇ ਜਿਹਦੀ ਤੇਰਾਂ ਮਾਡਲ ਦੀ ਹੈ।
ਚਾਰ ਟਰੈਕਟਰਾਂ ਵਿੱਚੋਂ ਮਿੱਤਰੋ ਤਿੰਨ ਟਰੈਕਟਰ ਰਹਿ ਗਏ। ਸੂਰ ਘੂਰੀ ਦੇ ਸੱਜਣ ਸਾਡਾ ਦਿਲ ਹੀ ਲੁੱਟ ਕੇ ਲੈ ਗਏ। ਹੁਣ ਤੁਸੀਂ ਐ ਸੋਚਦੇ ਹੋਵੋਗੇ ਵੀ ਦਿਲ ਕਿਉਂ ਲੁੱਟ ਕੇ ਲੈ ਗਏ, ਕਿਉਂਕਿ ਮਿੱਤਰੋ ਚਾਰ ਦਿਨ ਹੋ ਗਏ ਤੀ ਬਾਈ ਭਿੰਦੇ ਨੂੰ ਫੋਨ ਲਾਉਂਦੇ ਨੂੰ ਨਾ, ਉਨਾਹਠ ਗਿਆਰਾਂ ਟਰੈਕਟਰ ਲੈ ਕੇ ਆਇਆ ਤੀ ਬਾਈ ਦੋ ਹਜ਼ਾਰ ਇੱਕ ਮਾਡਲ। ਮੈਂ ਇਹ ਕਹਿ ਸਕਦਾ ਵੀ ਲੋਕ ਇੱਥੇ ਗੱਡੀਆਂ ਦੇ ਬੀਮੇ ਨਹੀਂ ਕਰਵਾਉਂਦੇ, ਪਰ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਸੀ ਨਾ ਉਹਦਾ ਬੀਮਾ ਵੀ ਪੂਰਾ ਸੀ ਯਾਰ, ਉਹ ਸਾਰੇ ਓਰੀਜਨਲ ਸੀ। ਸਾਰੀ ਜਾਣਕਾਰੀ ਆਪਾਂ ਭਿੰਦੇ ਤੋਂ ਲੈਂਦੇ ਹਾਂ। ਪਹਿਲਾਂ ਉਨਾਹਠ ਗਿਆਰਾਂ ਬਾਰੇ ਗੱਲ ਕਰਦੇ ਆ ਬਾਈ, ਹਨਾ?
ਹਾਂਜੀ ਬਾਈ ਜੀ, ਕੀ ਹਾਲ ਆ?
ਉਹ ਮੈਨੂੰ ਕਮੀ ਜਿਹੀ ਲੱਗੀ, ਮੈਂ ਸੌਰੀ ਮੰਗਦਾ ਯਾਰ ਮੈਥੋਂ ਨਾ।
ਨਹੀਂ ਨਹੀਂ, ਕੋਈ ਕੋਈ ਗੱਲ
ਬਾਈ ਨੇ ਸਪੈਸ਼ਲ ਖੜਾ ਕੇ ਰੱਖਿਆ, ਕਹਿੰਦਾ ਬਾਈ ਯਾਰ ਪੱਟੀ ਮੈਂ ਟਰੈਕਟਰ ਨਹੀਂ ਓਨਾ ਚਿਰ ਦਿੰਦਾ ਜਿੰਨਾ ਚਿਰ ਤੂੰ ਵੀਡੀਓ ਨਹੀਂ ਪਾ ਕੇ ਜਾਂਦਾ।
ਬਾਈ, ਮੈਂ ਕੱਲ ਵੀ ਬਾਈਆਂ ਨੂੰ ਕਿਹਾ ਸੀਗਾ, ਉਹ ਕਹਿੰਦੇ ਬਾਈ ਅਸੀਂ ਲੈ ਕੇ ਅੱਜ ਜਾਣਾ।
ਹਾਂ
ਮੈਂ ਕਿਹਾ ਯਾਰ ਤੁਸੀਂ ਅੱਜ ਦਾ ਦਿਨ ਵੇਟ ਕਰ ਲਓ, ਡਿਲੀਵਰੀ ਤੁਹਾਨੂੰ ਕੱਲ ਨੂੰ ਦੇ ਦਾਂਗੇ।
ਹਾਂ
ਉਹ ਕਹਿੰਦੇ ਬਾਈ ਅਸੀਂ ਲੈ ਕੇ ਹੀ ਜਾਣਾ ਯਾਰ ਅੱਜ। ਮੈਂ ਚਲੋ ਕੋਈ ਗੱਲ।
ਯਾਰ, ਅਸਲ ਗਲਤੀ ਰਹਿ ਗਈ ਮੇਥੋਂ ਵੀ, ਮੇਥੋਂ ਕਈ ਦਿਨ ਆਇਆ ਹੀ ਨਹੀਂ ਗਿਆ ਬਾਈ,
ਹਾਂ, ਮੈਂ ਤੁਹਾਨੂੰ ਫੋਨ ਤਾਂ ਬਹੁਤ ਕਰੇ ਬਾਈ, ਆ ਜਾ ਆ ਜਾ।
ਹਨਾ? ਚਲ ਕੋਈ ਗੱਲ ਨਹੀਂ। ਉਹ ਤਾਂ ਬਾਈ ਮੈਨੂੰ ਦੱਸੋ, ਦੋ ਹਜ਼ਾਰ ਇੱਕ ਮਾਡਲ ਸੀਗਾ, ਸਾਰਾ ਓਰੀਜਨਲ ਸੀ ਉਹ?
ਦੋ ਹਜ਼ਾਰ ਇੱਕ ਮਾਡਲ ਸੀਗਾ ਬਾਈ। ਮੈਂ ਕਿਹਾ ਉਹੋ ਜਿਹਾ ਟਰੈਕਟਰ ਬਾਈ ਨਾ ਤਾਂ ਕਿਸੇ ਕੋਲੇ ਹੋਣਾ ਤੇ ਨਾ ਹੀ ਆਪਣੇ ਸਾਰੇ ਪੰਜਾਬ ਚੋਂ ਮਿਲਣਾ ਉਹਦੇ ਨਾਲ ਦਾ।
ਹਾਂ, ਅੱਛਾ ਜੀ,
ਉਹਦਾ ਫੁੱਲ ਬੀਮਾ ਸੀ ਸਾਲ ਦਾ ਪੱਟੀ ਸਾਹਿਬ, ਫੁੱਲ ਪ੍ਰਦੂਸ਼ਣ ਸੀਗਾ, ਦੋ ਹਜ਼ਾਰ ਅਠਾਈ ਤੱਕ ਉਹਦੀ ਪਾਸਿੰਗ ਸੀਗੀ ਤੇ ਨਵਾਂ ਉਹ ਇੰਨਾ ਕੁ ਸੀ ਬਾਈ ਯਾਰ, ਮੈਂ ਕਹਿੰਦਾ ਜਿਹੜਾ ਬੰਦਾ ਦੇਖ ਲੈਂਦਾ ਕਹਿੰਦਾ ਜੀ ਬਾਈ ਯਾਰ ਪੈਸੇ ਦੱਸ ਕਿੰਨੇ ਲੈਣੇ ਆ।
ਹਾਂ, ਅੱਛਾ, ਓਕੇ, ਹਾਂਜੀ, ਹੂੰ, ਅੱਛਾ ਜੀ,
ਹਾਂ, ਪਰ ਉਹ ਵਿਚਾਰੇ ਭਰਾ ਸੀ ਆਪਣੇ, ਉਹ ਵੀ ਬਹੁਤ ਟਾਈਮ ਦੇ ਮਗਰ ਫਿਰਦੇ ਸੀ ਆਪਣੇ ਵੀ ਉਹ ਚੰਗਾ ਟਰੈਕਟਰ ਲਿਆ ਕੇ ਦੇ ਬਾਈ ਲੱਭ ਕੇ।
ਹੂੰ, ਵੀ ਲੱਭ ਕੇ ਦੇ ਕੋਈ, ਚੱਲ ਲੈ ਕੇ ਕੋਈ ਗੱਲ ਨਹੀਂ, ਹਨਾ?
ਹਾਂ ਹਾਂ, ਲੈ ਕੋਈ ਗੱਲ ਨਹੀਂ, ਵਾਧਾ ਕਰੇ ਉਹਨਾਂ ਨੂੰ ਸੱਚੇ ਪਾਤਸ਼ਾਹ।
ਮਾਲਕ ਵਾਧਾ ਕਰੇ ਯਾਰ ਸੱਜਣਾ ਨੂੰ। ਤੇ ਵੀਡੀਓ ਸ਼ੇਅਰ ਕਰਕੇ ਸੂਰਕੂਰੀ ਤੱਕ ਪਹੁੰਚਾ ਵੀ ਦਿਓ। ਸੂਰਕੂਰੀ ਪਿੰਡ ਹੈ ਨਾ, ਕਿੱਥੇ ਕਿੱਥੇ ਪੈ ਜਾਂਦਾ ਉਹਨਾਂ ਦਾ ਪਿੰਡ?
ਹਾਂ ਹਾਂ ਬਾਈ ਪੱਕਾ। ਹਾਂ ਹਾਂ, ਇਹ ਆਪਣੇ ਇੱਥੋਂ ਜੈਤੋ ਤੋਂ ਰੋੜੀ ਕਪੂਰਾ ਜੀ, ਰੋੜੀ ਕਪੂਰੇ ਤੋਂ ਦੋ ਤਿੰਨ ਕਿਲੋਮੀਟਰ ਹੀ ਆ।
ਅੱਛਾ, ਇੱਧਰ ਆ, ਮਤਲਬ ਫਰੀਦਕੋਟ ਵਾਲੀ ਸਾਈਡ, ਉਧਰਲੀ ਸਾਈਡ ਆ ਗਿਆ।
ਮੁਕਤਸਰ ਵਾਲੀ ਸਾਈਡ ਆ ਗਿਆ ਜੀ।
ਤੇ ਬਾਈ ਜਿਹੜੇ ਅੱਛਾ ਉਹਨਾਂ ਨੇ,
ਹਾਂਜੀ, ਉਹ ਬਾਈ ਕੈਨੇਡਾ ਲੈ ਕੇ ਜਾਣਾ ਉਹਨਾਂ ਨੇ। ਹਾਂ ਹਾਂ, ਮੁੰਡਾ ਕੈਨੇਡਾ 'ਚ ਹੀ ਆ ਉਹਨਾਂ ਦਾ, ਉਹਦਾ ਸ਼ੌਂਕੀਆ ਤੌਰ ਤੇ ਹੀ ਲੈ ਕੇ ਗਏ ਆ।
ਓਕੇ, ਠੀਕ ਆ।
ਹੂੰ ਹੂੰ
ਤੇ ਬਾਈ ਜਿਹੜੇ ਹੁਣ ਤਿੰਨ ਟਰੈਕਟਰ ਰਹਿ ਗਏ ਆਪਣੇ ਲਵੇ, ਹੁਣ ਆਪਾਂ ਇਹਨਾਂ ਦੀ ਡਿਟੇਲ ਦੱਸਣੀ ਆ, ਠੀਕ ਹੈ ਨਾ?
ਹਾਂਜੀ ਹਾਂ, ਹਾਂਜੀ ਹਾਂ,
ਆਪਾਂ ਸ਼ੁਰੂਆਤ ਉੱਥੋਂ ਕਰਕੇ ਲਈਏ ਕਿ ਇਹ ਤੋਂ ਕਰੀਏ?
ਉਹ ਤੇ ਤੋਂ ਕਰ ਲੈਂਦੇ ਆ ਜੀ।
ਇਹਦੇ ਤੋਂ ਕਰੀਏ, ਲਾਲ ਤੋਂ, ਹਨਾ?
ਹਾਂ, ਆਹ ਟਰੈਕਟਰ ਆਪਣਾ ਪੱਟੀ ਕੱਲ ਵਿਕਦਾ ਸੀ, ਮੈਂ ਤੇਰੇ ਕਰਕੇ ਨਹੀਂ ਦਿੱਤਾ, ਮੈਂ ਕਿਹਾ ਵੀਡੀਓ ਕਰਾਉਣੀ ਆ ਫੇਰ ਦੇਣਾ ਬੰਦਿਆਂ ਨੂੰ। ਕੱਲ ਆਪਾਂ ਨੂੰ ਪੈਸੇ ਲਾਉਂਦੇ ਸੀ ਬਾਈ ਇਹਦੇ।
ਅੱਛਾ, ਠੀਕ ਆ।
ਹਾਂ
ਪਰ ਹੁਣ ਹੁਣ ਇਹ ਦੇਖਦੇ ਆਂ ਵੀ ਕਿਹੜਾ ਸੱਜਣ ਲੈ ਜਾਂਦਾ।
ਹਾਂ ਹਾਂ ਹਾਂ, ਇਹ ਮਾਡਲ ਦੋ ਹਜ਼ਾਰ ਅੱਠ ਆ ਬਾਈ ਜੀ, ਫਸਟ ਓਨਰ ਆ ਜੀ, ਲੁਧਿਆਣੇ ਦਾ ਨੰਬਰ ਆ ਜੀ।
ਮਾਡਲ ਕਿੰਨਾ ਪੈਂਦੇ? ਹਾਂ, ਓਕੇ,
ਇਹਦਾ ਕੋਈ ਇੰਜਣ ਖੁੱਲਿਆ ਹੋਵੇ ਜਾਂ ਪੰਪ ਖੁੱਲਿਆ ਹੋਵੇ ਆਪਣੀ ਗਾਰੰਟੀ ਹੈ, ਜਾਂ ਕੋਈ ਗੇਅਰ ਖੁੱਲਿਆ ਹੋਵੇ, ਜੇ ਕੋਈ ਟਰਾਲੀ ਤੇ ਚੱਲਿਆ ਸਾਬਤ ਕਰ ਦੇ, ਉਹਦੀ ਵੀ ਆਪਣੀ ਗਾਰੰਟੀ ਹੈ।
ਅੱਛਾ, ਠੀਕ ਆ,
ਰਿੰਬਾ ਰੁੰਬਾ ਦਾ ਬਾਈ ਚੈੱਕ ਕਰਾ ਦੇ, ਜਿੰਨੀ ਕੋਲੋਂ ਹੈਗੀ ਆ ਰੀਜਨਲ ਹੀ ਆ ਕੰਪਨੀ ਦੀ, ਆਪਾਂ ਰੰਗ ਦੀ ਕਲਮ ਵੀ ਨਹੀਂ ਇਹਦੇ ਨੇੜੇ ਕਰੀ।
ਠੀਕ ਹੈ ਵੀਰੇ।
ਬਾਕੀ ਹੁੱਕ ਹੱਕ ਦਾ ਚੈੱਕ ਕਰਾ ਦੇ ਮਗਰੋਂ, ਜਮਾ ਨਵਾਂ ਟਰੈਕਟਰ ਆ, ਲਿੰਕਾਂ ਲੂੰਕਾਂ ਦਾ ਬਾਈ, ਕੋਈ ਟੂਬਾਂ ਦਾ ਨਹੀਂ ਖੁੱਲਿਆ ਟਰੈਕਟਰ, ਨਹੀਂ ਚਾਬੀ ਲੱਗ ਜਾਂਦੀ ਆ ਉਧਰਲੀ ਟੂਬ, ਕੋਈ ਬ੍ਰੇਕਾਂ ਦਾ ਨਹੀਂ ਖੁੱਲਿਆ ਟਰੈਕਟਰ।
ਹੂੰ ਹੂੰ ਓਕੇ, ਜਿਵੇਂ ਮਤਲਬ ਸੀਲਡ ਹੀ ਹੈ ਇਹ ਕਹਿ ਦਈਏ।
ਮੈਂ ਕਿਹਾ ਗਾਰੰਟੀ ਆ ਮੇਰੀ, ਜਿਹੜਾ ਬੰਦਾ ਵਾਹ ਕੇ ਲੈ ਜਾਊ ਯਾਰ ਆਪਣੇ ਨਾਲ ਵਾਹ ਕੇ ਸੌਦਾ ਕਰ ਲੇ, ਕੋਈ ਟੈਨਸ਼ਨ ਨਹੀਂ।
ਓਕੇ ਓਕੇ ਓਕੇ,
ਹਾਂ, ਇੰਜਨ ਗੇਅਰ ਦਾ ਮਾੜਾ ਹੋਵੇ ਆਪਣੀ ਗਾਰੰਟੀ ਆ।
ਠੀਕ ਹੈ। ਅੱਠ ਮਾਡਲ ਆ ਬਾਈ, ਪੰਜਾਬ ਨੰਬਰ ਹੈ, ਲੁਧਿਆਣੇ ਦਾ ਨੰਬਰ ਹੈ,
ਅੱਠ ਮਾਡਲ ਆ ਜੀ। ਹਾਂਜੀ ਹਾਂਜੀ, ਫਸਟ ਓਨਰ ਹੈ ਜੀ।
ਫਸਟ ਓਨਰ ਹੈ।
ਹਾਂ, ਤਿੰਨ ਕੁ ਹਜ਼ਾਰ ਪੈਂਤੀ ਸੌ ਘੰਟਾ ਚੱਲਿਆ ਜੀ ਇਹ।
ਅੱਛਾ, ਤਿੰਨ ਹਜ਼ਾਰ ਪੈਂਤੀ ਸੌ ਘੰਟਾ ਚੱਲਿਆ ਹੋਇਆ।
ਹਾਂ, ਮੀਟਰ ਤੇ ਚੈੱਕ ਕਰਾ ਦਿਓ ਭਲਾਂ ਦੀ, ਸਾਰੇ ਮੀਟਰ ਚੱਲਦੇ ਆ ਇਹਦੇ
ਓਕੇ, ਮਗਰਾੜ ਮੂਰੂ ਸਾੜੇ ਦੇ ਨਾਲ ਦੀ ਨੇ ਬਾਈ।
ਨਾਲ ਦੇ ਜੀ, ਨਾਲ ਦੇ ਜਮਾ, ਕੋਈ ਗਲਿਆ ਪਲਿਆ ਨਹੀਂ ਬਾਈ ਕਿਤੋਂ
ਓਕੇ, ਊਂ ਚੱਲ ਚਲਾਵੇ ਤਾਂ ਹੁਣ ਕਿਵੇਂ ਆ ਇਹ?
ਵੀ ਯਾਰ। ਕਿਸੇ ਕੋਈ ਇਹਦੀ ਮਗਰਲੇ ਹਿੱਸੇ ਦੀ ਆਵਾਜ਼ ਹੋਵੇ, ਕੋਈ ਬ੍ਰੇਕਾਂ ਦੀ ਆਵਾਜ਼ ਹੋਵੇ, ਕੋਈ ਗੇਅਰ ਦੀ ਆਵਾਜ਼ ਹੋਵੇ, ਆਪਾਂ ਗਾਹਕ ਨੂੰ ਆਉਣ ਜਾਣ ਦਾ ਖਰਚਾ ਦੇ ਦਾਂਗੇ।
ਹਾਂ,
ਆਪਾਂ ਹਰੇਕ ਵੀਡੀਓ 'ਚ ਹੀ ਕਹਿਣੇ ਹੁੰਦੇ ਆ।
ਸਹੀ ਗੱਲ ਆ।
ਤੇ ਜੇ ਕਿਸੇ ਵੀਰ ਨੂੰ ਮਾੜਾ ਦਿੱਤਾ ਤੇਰੀ ਵੀਡੀਓ ਰਾਹੀਂ ਤਾਂ ਕਮੈਂਟ ਕਰਕੇ ਦੱਸ ਦੇ ਵੀ ਭਿੰਦੇ ਨੇ ਆਪਣੇ ਨਾਲ ਬਾਈ ਵੀ ਗਲਤ ਟਰੈਕਟਰ ਦਿੱਤਾ ਆਪਾਂ ਨੂੰ, ਜਿਹੜੀ ਗੱਲ ਕਹੀ ਆਪਾਂ ਬਾਈਆਂ ਨੂੰ।
ਨਹੀਂ ਯਾਰ, ਮਾੜਾ ਕੋਈ ਨਹੀਂ ਤੇ ਇਹ ਗੱਲ ਐਵੇਂ ਕਹਦੀ ਹੈ ਹਨਾ। ਹੂੰ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਵੀ ਪਿਛਲਿਆਂ ਦੀ?
ਇਹਦੇ ਮੂਹਰਲੇ ਟਾਇਰ ਤਾਂ ਬਾਈ ਨਵੇਂ ਵਰਗੇ ਆ, ਮੰਨ ਕੇ ਪਚਾਨਵੇਂ ਪੈਸੇ ਆ।
ਇਹ ਤਾਂ ਇਹ ਤਾਂ ਨਵੀਂ ਨੇ, ਇਹ ਤਾਂ ਮਾਰਕਾ ਵੀ ਨਹੀਂ ਘਸਿਆ ਹੋਇਆ।
ਹਾਂ, ਤੇ ਮਗਰਲੇ ਟਾਇਰ ਅੱਧੇ ਆ ਬਈ, ਅੱਧੇ ਮਾੜੇ ਮੋਟੇ ਦਬਦੇ ਹੀ ਹੋਣਗੇ, ਵਾਧੇ ਨਹੀਂ।
ਵਾਧੇ ਨਹੀਂ। ਹਾਂ, ਪਿਛਲਾ ਜੋੜਾ ਹੈਗਾ ਗੁੱਡੀਅਰ ਦਾ ਤੇ ਮੂਹਰਲੇ ਟਾਇਰ ਹੈਗੇ ਨੇ ਸੀਐਟ ਦੇ।
ਹਾਂਜੀ ਹਾਂ, ਗੁੱਡੀ ਯਾਰ ਦਾ ਮੂਹਰਲੇ ਸੀਐਟ ਦੇ ਆ। ਹਾਂ, ਹਿੱਸੇ ਹੁੱਸੇ ਦਾ ਚੈੱਕ ਕਰਾ ਦੇ, ਸਾਰਾ ਓਰੀਜਨਲ ਹੀ ਆ, ਜਿੰਨੇ ਕੋਈ ਟੱਕ ਟੱਪਾ, ਕੱਲਾ ਬੰਪਰ ਰੰਗ ਕਰਾਇਆ ਆਪਾਂ ਟਰੈਕਟਰ ਦਾ।
ਓਕੇ, ਠੀਕ ਹੈ ਜੀ। ਤੇ ਮਾਡਲ ਦੱਸਿਆ ਅੱਠ, ਪੰਜਾਬ ਨੰਬਰ ਆ, ਫਸਟ ਪਾਰਟੀ ਹੈ।
ਹਾਂ, ਫਸਟ ਪਾਰਟੀ ਦਾ ਜੀ।
ਤੇ ਬਈ ਮੈਨੂੰ ਇਹ ਦੱਸੋ ਭਿੰਦੇ, ਚੱਲ ਸਟਾਰਟ ਕਰੇ ਟਰੈਕਟਰ ਨੂੰ, ਸਟਾਰਟ ਕਰ, ਆਪਾਂ ਫੇਰ ਬਾਅਦ ਚ ਪੁੱਛਦੇ ਆ ਰੇਟ।
ਹਾਂਜੀ ਹਾਂ,
ਤੇ ਪਹਿਲਾਂ ਆਪਾਂ ਟਰੈਕਟਰ ਦੀ ਬੜਕ ਦੇਖ ਲਈਏ ਨਾ। ਹਾਂ, ਸਟਾਰਟ ਕੀ ਬਹੁਤ ਘੈਂਟ ਆ। ਰੇਸ ਦਿਓ ਜੀ, ਕਰ ਦਿਓ ਬੰਦ।
ਹਜੇ ਤੱਕ ਮੀਟਰ ਵੀ ਚੱਲਦਾ ਧਰਮੇ, ਚੈੱਕ ਕਰਾ ਦੇ, ਮੀਟਰ ਵੀ ਚੱਲਦਾ ਟਰੈਕਟਰ ਦਾ, ਚੈੱਕ ਕਰਾ ਦੇ।
ਹਾਂਜੀ, ਅੱਛਾ ਮੀਟਰ ਵੀ ਚੱਲਦਾ, ਕਰਵਾ ਧਰਮੇ ਚੈੱਕ ਹੋਏ। ਪਿੰਦੇ ਕਿੰਨੇ ਚ ਬਣੂ ਬਈ ਇਹ ਟਰੈਕਟਰ?
ਦੇਖ ਬਾਈ, ਜਿਹੜਾ ਇੰਜਨ ਡਾਊਨ ਹੋਵੇ ਨਾ ਟਰੈਕਟਰ ਇੰਨੀ ਰੇਸ ਤੇ ਚੱਲਦਾ ਨਹੀਂ, ਬੰਦ ਹੋ ਜਾਂਦਾ ਜੀ। ਚੋਕ ਰੇਸ ਤੇ ਚੱਲੀ ਜਾਂਦਾ, ਜਿਵੇਂ ਮਰਜ਼ੀ ਚਲਾਈ ਚੱਲ।
ਹਾਂ, ਸਹੀ ਗੱਲ ਆ। ਕਿੰਨੇ ਦਾ ਬਣੂ ਬਈ ਇਹ ਟਰੈਕਟਰ?
ਇਹਦੀ ਆਪਾਂ ਡਿਮਾਂਡ ਤਾਂ ਭੱਟੀ ਤਿੰਨ ਲੱਖ ਰੁਪਈਆ ਕਰਦੇ ਆ।
ਤਿੰਨ ਲੱਖ ਰੁਪਏ ਡਿਮਾਂਡ ਹੈ।
ਹਾਂਜੀ ਹਾਂ ਹਾਂ ਨਾ ਆਪਾਂ ਦੋ ਲੱਖ ਪਚਾਸੀ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਛੱਡਾਂਗੇ ਕਿੰਨੇ ਦਾ? ਜਾਇਜ਼ ਜਾਇਜ਼ ਰੇਟ ਦੱਸ। ਦੋ ਲੱਖ ਤੇ ਪਚਾਸੀ ਹਜ਼ਾਰ ਦਾ
ਹਾਂ, ਆਪਾਂ ਨੂੰ ਦੋ ਲੱਖ ਸੱਤਰ ਹਜ਼ਾਰ ਰੁਪਈਆ ਬਾਈ ਕੱਲ੍ਹ ਲਾਉਂਦੇ ਸੀਗੇ ਬੰਦੇ, ਪਰ ਦਿੱਤਾ ਨਹੀਂ ਆਪਾਂ, ਦੋ ਪਚਾਸੀ ਦਾ ਹੀ ਦੇਵਾਂਗੇ ਆਪਾਂ।
ਆਪਾਂ ਦਿੱਤਾ ਨਹੀਂ।
ਕੋਈ ਹਲਕਾ ਫੁਲਕਾ ਮਾਣ ਤਾਣ ਤੇਰੀ ਵੀਡੀਓ ਵੇਖ ਕੇ ਆਊਗਾ ਤਾਂ ਕੋਈ ਕਰ ਦੂੰ, ਕੋਈ ਬਾਹਲਾ ਫਰਕ ਨਹੀਂ ਪੈਣਾ।
ਹਾਂ ਹਾਂ, ਬਾਹਲਾ ਫਰਕ ਨਹੀਂ ਪੈਣਾ।
ਹਾਂਜੀ ਹਾਂ,
ਤੇ ਜਿਹੜਾ ਆ ਖੜਾ ਇਧਰਲੇ ਪਾਸੇ ਵੀ ਸੱਤ ਸੌ ਪੰਜਾਹ ਡੀ I।
ਇਹ ਤਾਂ ਬਾਈ ਨੁਕਰਾ ਹੀ ਆ ਜਿਹਨੂੰ ਕਹਿੰਦੇ ਆ, ਇਹਦਾ ਤਾਂ ਮੁੱਲ ਹੀ ਨਹੀਂ ਕੋਈ।
ਅੱਛਾ,
ਹੁਣ ਤੱਕ ਭੱਟੀ ਸਾਹਿਬ ਇਹ ਜਿੰਨਾ ਵੀ ਚੱਲਿਆ ਨਾ, ਏਜੰਸੀ ਰਿਕਾਰਡ ਨਾਲ ਹੀ ਚੱਲਿਆ ਹੁਣ ਤੱਕ।
ਅੱਛਾ।
ਪਰ ਬੰਦਾ ਲੈਣ ਤੋਂ ਪਹਿਲਾਂ ਮੇਰੇ ਕੋਲ ਇਹਦੇ ਦਾ ਰਿਕਾਰਡ ਕਢਾ ਕੇ ਆਵੇ ਏਜੰਸੀ 'ਚ, ਚੈੱਕ ਕਰਾ ਧਰਮੇ ਵਿੱਚੋਂ।
ਹੂੰ
ਕੋਈ ਇਹਦੇ ਟੈਪਟ ਨੂੰ ਚਾਬੀ ਲੱਗੀ ਹੋਵੇ, ਕੋਈ ਨੋਜ਼ਲ ਨੂੰ ਚਾਬੀ ਲੱਗੀ ਹੋਵੇ, ਕੋਈ ਇੰਜਨ ਨੂੰ ਚਾਬੀ ਲੱਗੀ ਹੋਵੇ, ਰੇਡੀ ਰੂਡੀ ਰੀਟਰ ਦਾ ਚੈੱਕ ਕਰਾ ਦੇ, ਪਾਣੀ ਵਾਲੀ ਟੈਂਕੀ ਦਾ।
ਹਾਂ,
ਨਟਾਂ ਤੇ ਨਿਕਲ ਉਵੇਂ ਪਿਆ ਬਈ, ਰਹਿੰਦਾ ਨਹੀਂ ਆ ਚੀਜ਼ਾਂ ਤੇ।
ਸਹੀ ਗੱਲ ਹੈ, ਤਾਂ ਨਟ ਹੀ ਨਹੀਂ ਵੀ ਕੋਈ ਖੁੱਲਿਆ ਹੋਇਆ ਇਹਦਾ ਤਾਂ।
ਯਾਰ ਇੰਨਾ ਨਵਾਂ ਟਰੈਕਟਰ ਕਿਸੇ ਮੁੱਲ ਵੀ ਨਹੀਂ ਮਿਲਦਾ ਬਾਈ, ਜਿੱਥੇ ਮਰਜ਼ੀ ਬੰਦਾ ਗੇੜਾ ਦੇ ਆਵੇ।
ਬਾਕੀ ਆ ਰੇਸ ਵਾਲੀ ਸੀ। ਮਾਡਲ ਕਿੰਨਾ ਪਹਿਲਾਂ ਹੀ ਦੱਸਿਓ
ਮਾਡਲ ਇਹ ਦੋ ਹਜ਼ਾਰ ਤੇਰਾਂ, ਪਰ ਇਹਨੂੰ ਵੇਖ ਕੇ ਕੋਈ ਕਹਿੰਦਾ ਨਹੀਂ ਵੀ ਇਹ ਤੇਰਾਂ ਮਾਡਲ ਹੋਊਗਾ ਜੀ।
ਬਈ। ਯਾਰ ਆਹ ਸਟicker ਇਹਦੇ ਕੰਪਨੀ ਚ ਨਾਲ ਨਹੀਂ ਲੱਗ ਕੇ ਆਉਂਦਾ ਹੁੰਦਾ?
ਨਾਲ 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 ਇਹਦਾ ਕਲੱਚ ਨਹੀਂ ਖੁੱਲਿਆ ਬਾਈ, ਚੈੱਕ ਕਰਾ।
ਅੱਛਾ
ਜੇ ਕਲੱਚ ਨੂੰ ਚਾਬੀ ਲੱਗੀ ਹੋਵੇ ਗਾਰੰਟੀ ਆ, ਹਾਈ ਲੋ ਗੇਅਰ ਕੱਢ ਕੇ ਸਟਾਰਟ ਹੁੰਦਾ ਇਹ।
ਅੱਛਾ,
ਹਾਂ, ਆਹ ਚੀਜ਼ਾਂ ਤੋਂ ਨਾ ਟਰੈਕਟਰ ਦੇ ਰੰਗ ਲੈ ਜਾਂਦਾ ਸਾਲਾ, ਕਿਤੇ ਚੌਦਾਂ ਦਾਗ ਨਹੀਂ, ਕੋਈ ਲੈਫਟ ਟਾਪਾ ਨਹੀਂ ਖੁੱਲਿਆ, ਕੋਈ ਗੇਅਰ ਵਾਲੇ ਨਟ ਨੂੰ ਨਹੀਂ ਚਾਬੀ ਲੱਗੀ।
ਤੇਰਾਂ ਮਾਡਲ ਹੈ, ਕੰਡੀਸ਼ਨ ਤੇਈ ਵਰਗੀ ਹੈ।
ਹਾਂਜੀ ਬਾਈ, ਜਮਾਂ ਘੰਟੇ ਗਿਣਤੀ ਦੇ ਪਤਾ ਕਿੰਨੇ ਚੱਲਿਆ?
ਹਾਂ,
ਇੱਕ ਹਜ਼ਾਰ ਤੇ ਪੈਂਤੀ ਘੰਟੇ ਚੱਲਿਆ। ਏਜੰਸੀ ਚੋਂ ਰਿਕਾਰਡ ਕਢਾ ਕੇ ਬੰਦਾ ਮੇਰੇ ਘਰੇ ਆਵੇ ਲੈਣ, ਪਹਿਲਾਂ ਇਹਦਾ ਏਜੰਸੀ ਚੋਂ ਰਿਕਾਰਡ ਕਢਾ ਲੇ।
ਇੱਕ ਹਜ਼ਾਰ ਪੈਂਤੀ ਘੰਟੇ ਚੱਲਿਆ ਹੋਇਆ।
ਹਾਂ ਹਾਂ, ਏਜੰਸੀ ਚੋਂ ਰਿਕਾਰਡ ਕਢਾ ਲੇ, ਉਦੋਂ ਬਾਅਦ ਆਪਣੇ ਕੋਲੇ ਆਵੇ ਲੈਣ।
ਧਰਮੇ ਤਾਂ ਗੱਲ ਹੀ ਬੜੀ ਕੱਬੀ ਹੋ ਗਈ ਯਾਰ।
ਇਹਦਾ ਬੰਪਰ ਵੀ ਰੰਗ ਹੋਵੇ ਤਾਂ ਆਪਣੀ ਗਾਰੰਟੀ ਆ। ਆ ਆ ਰਬੜਾਂ ਰਹਿੰਦੀਆਂ ਨਹੀਂ ਬਾਈ, ਸਾਰੀਆਂ ਨਾਲ ਪਈਆਂ, ਲਾ ਕੇ ਸਿੱਟ ਦਿੰਦਾ।
ਅੱਛਾ, ਇਹ ਵੀ ਨਾਲ ਦਾ ਹੈ। ਓਕੇ।
ਕੋਈ ਟਰਾਲੀ ਤੇ ਚੱਲਿਆ ਸਾਬਤ ਕਰ ਦੇ, ਉਹਦੀ ਵੀ ਗਾਰੰਟੀ ਆ ਮੇਰੀ।
ਹੂੰ ਸਰ ਲੈ ਹਿੱਸਾ ਚੈੱਕ ਕਰਵਾ ਬਈ, ਟਾਇਰ ਵੀ ਨਾਲ ਦੇ ਹੋਣਗੇ ਫਿਰ ਤੇ ਇਹਦੇ।
ਬੰਦਿਆਂ ਦਾ ਐਡਰੈਸ ਦੇ ਦੂੰਗਾ ਜਿੱਥੋਂ ਲਿਆਇਆ ਮੈਂ। ਨਾਲ ਦੇ ਨਾਲ ਦੇ ਨਾਲ ਦੇ ਬਾਈ। ਆ ਲੈਫਟ ਲੂਫਟ ਪੰਪਾਂ ਦਾ ਬਾਈ ਚੈੱਕ ਕਰਾਈ, ਥੱਲੇ ਬਲਾਕ ਦਾ ਇੰਨਾ ਰੰਗ ਨਹੀਂ ਹੁੰਦਾ ਟਰੈਕਟਰ ਤੇ, ਮੱਚ ਜਾਂਦਾ ਬਾਈ।
ਹੂੰ
ਚੁੱਲ੍ਹੇ ਤੇ ਕੋਈ ਚਟਾਕ ਨਹੀਂ ਸਾਲਾ ਦਿਖਾ ਦੇ ਮੈਨੂੰ,
ਸਹੀ ਗੱਲ ਆ ਬਈ। ਹੂੰ
ਬੈਟਰੀ ਟਾਪਾ ਦਿਖਾ ਦੇ, ਇੱਥੋਂ ਘਸ ਜਾਂਦਾ ਬਾਈ।
ਲੈ ਸਹੀ
ਹਜੇ ਤੱਕ ਕੰਪਨੀ ਦੇ ਸਟਿੱਕਰ ਉਵੇਂ ਪਏ ਆ।
ਸਹੀ ਗੱਲ ਆ
ਮਗਰਲੇ ਪਾਸੋਂ ਹੁੱਕ ਚੈੱਕ ਕਰਾ ਦੇ ਬਾਈ, ਕਾਸਾ ਵੀ ਨਹੀਂ ਪਿਆ ਹੁੱਕ 'ਚ ਇਹਦੀ 'ਚ।
ਯਾਰ। ਟਰੈਕਟਰ ਬਾਬਾ ਯਾਰ ਕਿਹੜੀ ਕਿਹੜੀ ਗੱਲ ਚਲਾਈਏ ਧਰਮੇ।
ਰਿੰਬਾਂ ਦਾ ਚੈੱਕ ਕਰਾਈ ਬਾਈ,
ਲੈ ਸਟicker ਦੇਖ ਲੈ ਹਾਲੇ ਤੇਰਾਂ ਮਾਡਲ ਦੇ ਨਾਲ ਦੇ।
ਕੋਈ ਕਿਨਾਰੀ ਨਹੀਂ ਨਿਕਲੀ ਰਿੰਬ ਦੀ, ਅੰਦਰਲੇ ਪਾਸੋਂ ਵੀ ਚੈੱਕ ਕਰਾ ਦੇ ਬਾਈ।
ਹੂੰ ਬਈ ਇਹਦੇ ਮਗਰਲੇ ਟਾਇਰ ਤਾਂ ਫਿਰ ਦੁਬਾਰ ਦੇ ਹੋਣਗੇ।
ਬਾਈ ਜੀ ਇਹ ਬੰਦੇ ਨੇ ਸ਼ੌਂਕੀਆ ਤੌਰ ਤੇ B K T ਦੇ ਟਾਇਰ, ਨਾਲ ਦੇ ਵੀ ਟਾਇਰ ਇੰਨੀ ਸੀ, ਬਾਈ ਨੇ ਆਪਾਂ ਨੂੰ ਸਾਰੀ ਦੱਸ ਕੇ ਦਿੱਤੇ, ਕਹਿੰਦਾ ਮੈਨੂੰ ਸੋਹਣੇ ਲੱਗਦੇ, ਮੈਂ B K T ਦੇ ਟਾਇਰ ਸ਼ੌਂਕ ਨਾਲ ਪਵਾਏ ਆ।
ਅੱਛਾ।
ਹੁੱਕ ਚੈੱਕ ਕਰਾ ਦੇ, ਹੁੱਕ ਦੇ ਵਿੱਚ ਘਾਸਾ ਨਹੀਂ ਕੋਈ, ਟੂਬਾਂ ਦਾ ਚੈੱਕ ਕਰਾ ਦੇ, ਲੈਫਟ ਟਾਪੇ ਦਾ, ਬ੍ਰੇਕਾਂ ਦਾ। ਜੇ ਕਿਤੇ ਯਾਰ ਦਸ ਨੰਬਰ ਦਾ ਨਟ ਵੀ ਬਦਲਿਆ ਹੋਵੇ, ਗਾਹਕ ਦੋ ਸੌ ਕਿਲੋਮੀਟਰ ਤੋਂ ਆਉਂਦਾ, ਮੈਂ ਚਾਰ ਸੌ ਕਿਲੋਮੀਟਰ ਦਾ ਖਰਚਾ ਦੇ ਦੂੰਗਾ ਗਾਹਕ ਨੂੰ।
ਹੂੰ ਅੱਛਾ,
ਹਾਂ ਵੀ ਕੋਈ ਟਰੈਕਟਰ ਰਫ ਚੱਲਿਆ ਸਾਬਤ ਕਰ ਦੇ
ਟਰੈਕਟਰ ਬੜਾ ਨਵਾਂ ਯਾਰ, ਦੇਖ ਡਰਾਵਰ
ਬਾਈ, ਕੋਈ ਡਰਾਈਵਰ 'ਚ ਨਹੀਂ ਇਹਦੇ ਕੋਈ।
ਡਰਾ ਨਾਲ ਦਾ ਰੰਗ ਖੜਾ ਧਰਮੇ, ਨਾਲ ਦਾ ਰੰਗ ਦੇਖ ਲੈ।
ਹੁੱਕ ਚੈੱਕ ਕਰਾ ਦੇ ਬਾਈ, ਕੋਈ ਹੁੱਕ 'ਚ ਘਾਸਾ ਹੈਗਾ
ਆ ਹੁੱਕ ਦਿਖਾ ਦੇ ਲੈ, ਪੂਰੀ ਦੇ ਪੂਰੀ ਪਈ ਆ।
ਕਿਤੇ, ਕੋਈ ਰੰਗ ਦੀ ਲੱਗੀ ਕਲਮ ਵੀ ਸਾਬਤ ਕਰ ਦੇ ਤਾਂ ਵੀ ਆਪਾਂ ਗਾਹਕ ਨੂੰ ਜੇ ਦੋ ਸੌ ਕਿਲੋਮੀਟਰ ਤੋਂ ਆਉਂਦਾ ਚਾਰ ਸੌ ਕਿਲੋਮੀਟਰ ਦਾ ਖਰਚਾ ਦੇ ਦਿਆਂਗੇ ਬਾਈ ਜੀ।
ਇਹਦਾ ਨੰਬਰ ਕਿੱਥੋਂ ਦਾ ਬਈ ਇਹਦਾ ਭਿੰਦੇ?
ਇਹਦਾ ਨੰਬਰ ਹੈਗਾ ਪੀ ਵੀ ਛਿਆਲੀ।
ਤਰਨ ਤਾਰਨ ਦਾ ਨੰਬਰ ਆ।
ਹਾਂ ਤੈਨੂੰ ਪਤਾ ਮੈਂ ਉਧਰੋਂ ਹੀ ਲਿਆਉਣਾ ਪੱਟੀ ਨੁਕਰੇ, ਉੱਥੋਂ ਹੀ ਮਿਲਦੇ ਆ ਬਾਈ।
ਆਹ ਤਾਂ ਗੱਲ ਹੈਗੀ ਆ।
ਪੰਜਾਬ ਨੰਬਰ ਹੈ ਤਰਨ ਤਾਰਨ ਦਾ, ਫਸਟ ਪਾਰਟੀ ਹੋਈ ਇਹ।
ਹਾਂਜੀ, ਫਸਟ ਪਾਰਟੀ ਜੀ, ਸਾਰੇ ਪ੍ਰੂਫ ਆ ਬੰਦੇ ਦੇ ਨਾਲ।
ਓਕੇ, ਟਰੈਕਟਰ ਸੀਲਡ ਹੈ,
ਮੈਂ ਕਹਿੰਦਾ ਯਾਰ ਲੈਣ ਤੋਂ ਪਹਿਲਾਂ ਮੈਂ ਪਹਿਲਾਂ ਵੀ ਬੋਲਿਆ ਵੀ ਏਜੰਸੀ ਚੋਂ ਰਿਕਾਰਡ ਕਢਾ ਕੇ ਫੇਰ ਆਪਣੇ ਘਰੇ ਬੰਦਾ ਆਵੇ, ਪਹਿਲਾਂ ਦੇਖਣ ਨਾ ਆਵੇ ਟਰੈਕਟਰ, ਪਹਿਲਾਂ ਏਜੰਸੀ ਚੋਂ ਰਿਕਾਰਡ ਕਢਾ ਲੇ ਟਰੈਕਟਰ।
ਫੇਰ ਆਇਓ। ਠੀਕ ਆ। ਹਾਂ, ਪਹਿਲਾਂ ਏਜੰਸੀ ਜਾ ਕੇ ਤੁਸੀਂ ਪਤਾ ਕਰਕੇ ਆਇਓ ਵੀ ਓਰੀਜਨਲ ਕੀ ਗੱਲਬਾਤ ਰਹੀ ਹੋਈ ਹੈ ਟਰੈਕਟਰ ਦੀ।
ਵੀ ਜਿੰਨੀਆਂ ਇਹਦੀਆਂ ਸਰਵਿਸਾਂ ਹੋਈਆਂ ਏਜੰਸੀ ਚੋਂ ਹੀ ਹੋਈਆਂ ਵੀਆਂ, ਇੱਕ ਵੀ ਸਰਵਿਸ ਨਹੀਂ ਇਹਦੀ ਬਾਹਰੋਂ ਹੋਈ।
ਅੱਛਾ, ਇਹਦੀ ਸਰਵਿਸਾਂ। ਬਾਈ ਮੈਨੂੰ ਇਹ ਦੱਸ ਹੁਣ, ਇਹਨੂੰ ਸਟਾਰਟ ਕਰ, ਫਿਰ ਦੇਖਦੇ ਹਾਂ ਗੱਲਬਾਤ।
ਹਾਂ
ਸਟਾਰਟ ਕਰਿਓ ਇਹਨੂੰ।
ਭੱਟੀ ਸਾਹਿਬ, ਇਹਦਾ ਇਹ ਹਾਈ ਲੋ ਗੇਅਰ ਕੱਢ ਕੇ ਸਟਾਰਟ ਹੁੰਦਾ ਬਾਈ।
ਅੱਛਾ, ਤੂੰ ਨਹੀਂ ਓਏ ਕਰੇ ਬੰਦ,
ਇਹਦੇ ਮੀਟਰ ਚੈੱਕ ਕਰਾ ਬਾਈ ਯਾਰ,
ਮੀਟਰ ਚੈੱਕ ਕਰਵਾਈ।
ਬਾਈ ਬਾਈ ਮਾਡਲ ਮੀਟਰ ਦੀ ਕੰਡੀਸ਼ਨ ਨਹੀਂ ਹੁੰਦੀ ਜੇ ਜਿਹਦੀ ਤੇਰਾਂ ਮਾਡਲ ਦੀ ਆ।
ਇਹਦੀ ਰੇਸ ਥੋੜੀ ਹੋਰ ਦੇ ਇੱਕ ਵਾਰੀ। ਲੈ ਬਸ, ਤੂੰ ਐ ਨਹੀਂ ਦਿਖਾਉਂਦਾ ਨਾ, ਤੂੰ ਐ ਨਹੀਂ ਦਿਖਾਉਂਦਾ ਜਮੀ।
ਜਮਾ ਹੀ ਨਹੀਂ ਬਾਈ ਯਾਰ, ਦੋ ਰੇਸ ਤੇ ਚੱਲੀ ਜਾਂਦਾ।
ਕਰ ਦਿਓ ਬੰਦ ਕਰ ਦਿਓ। ਬਈ ਯਾਰ ਭੈਣ ਚੋ, ਤੂੰ ਐ ਨਹੀਂ ਦਿਖਾ ਰਿਹਾ ਟਰੈਕਟਰ ਤਾਂ ਜਮੀ ਹਨਾ। ਪਿੰਦੇ ਐਂ ਦੱਸ ਬਾਈ, ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ?
ਭੱਟੀ ਸਾਹਿਬ ਡਿਮਾਂਡ ਵੀ ਦੱਸ ਦਿੰਦੇ ਆ। ਇਹ ਟਰੈਕਟਰ ਦਾ ਫੋਨ ਮੈਨੂੰ ਸ਼ੌਂਕੀ ਬੰਦਾ ਕਰੇ ਜਿਹਨੂੰ ਜਾਤ ਕਪਾਤ ਦਾ ਪਤਾ ਵੀ ਟਰੈਕਟਰ ਦੀ ਜਾਤ ਕੀ ਹੁੰਦੀ ਆ।
ਓਕੇ,
ਆਮ ਬੰਦਾ ਨਾ ਫੋਨ ਕਰੇ, ਕੁਛ ਕੁ ਬੰਦੇ ਦੇ ਕਮੈਂਟ ਹੁੰਦੇ ਆ ਵੀ ਬਾਈ ਦਾ ਰੇਟ ਜ਼ਿਆਦੇ ਆ, ਪਰ ਮੈਨੂੰ ਜਿਹੜੇ ਬੰਦੇ ਨੂੰ ਪਰਖ ਆ ਗਧੇ ਘੋੜੇ ਦਾ, ਜਿਹਨੂੰ ਪਤਾ ਵੀ ਕੀ ਫਰਕ ਹੁੰਦਾ, ਉਹ ਬੰਦਾ ਆਪਾਂ ਨੂੰ ਫੋਨ ਕਰੇ ਇਸ ਟਰੈਕਟਰ ਦੀ ਬਾਬਤ।
ਹਾਂ ਹੂੰ ਹਾਂ, ਫਿਰ ਹੁਣ ਆਪਾਂ ਇਹਨੂੰ ਡਿਮਾਂਡ ਤੇ ਦੱਸਣੀ ਪੈਣੀ ਆ
ਡਿਮਾਂਡ ਇਹਦੀ ਆਪਣੀ ਸਵਾ ਚਾਰ ਲੱਖ ਰੁਪਈਆ, ਕੋਈ ਹਲਕਾ ਫੁਲਕਾ ਮਾਣ ਤਾਣ ਹੀ ਕਰੂੰਗਾ, ਬਾਹਲਾ ਲੰਮਾ ਚੌੜਾ ਫਰਕ ਨਹੀਂ ਬਾਈ।
ਇਹਦੇ ਵਿੱਚੋਂ।
ਹਾਂਜੀ ਹਾਂਜੀ, ਇਹਦੇ ਤੇ ਤਿੰਨ ਤੋਂ ਸਵਾ ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ ਜੀ।
ਅੱਛਾ,
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਤੇ ਸਵਾ ਤਿੰਨ ਲੱਖ ਦਾ ਲੋਨ ਹੋ ਜੂ
ਹਾਂਜੀ ਹਾਂਜੀ, ਤਿੰਨ ਲੱਖ ਤੋਂ ਲੈ ਕੇ ਸਵਾ ਤਿੰਨ ਲੱਖ ਦਾ, ਬਾਕੀ ਸਿਬਲ ਤੇ ਡਿਪੈਂਡ ਕਰ।
ਤੇ ਸਵਾ ਚਾਰ ਲੱਖ ਆਪਾਂ ਡਿਮਾਂਡ ਰੱਖੀ ਆ।
ਹਾਂਜੀ ਹਾਂਜੀ ਹਾਂਜੀ, ਆਈਡੀਆ ਲੱਖ ਤੋਂ ਸਵਾ ਲੱਖ ਰੁਪਈਆ ਡਾਊਨ ਪੇਮੈਂਟ ਦੇਣੀ ਪਊਗੀ, ਬਾਕੀ ਲੋਨ ਹੋ ਜਾਊਗਾ।
ਓਕੇ, ਹਾਂਜੀ ਮਿੱਤਰੋ, ਕੰਡੀਸ਼ਨ ਤੇਈ ਵਰਗੀ ਆ ਪਰ ਮਾਡਲ ਤੇਰਾਂ ਯਾਰ ਹਨਾ।
ਮੈਂ ਕਿਹਾ ਯਾਰ ਆਹ ਨਟਾਂ ਦੇ ਨਿਕਲ ਚੈੱਕ ਕਰਾ ਬਾਈ ਯਾਰ, ਕੰਪਨੀ ਦਾ ਉਵੇਂ ਪਿਆ ਸਾਲਾ ਸਾਰੇ ਦਾ ਸਾਰਾ, ਬਹੁਤ ਜ਼ਿਆਦਾ ਨਵਾਂ ਭੱਟੀ ਨਹੀਂ ਮਿਲਦਾ ਬਾਈ।
ਹੂੰ ਟਰੈਕਟਰ ਨਵਾਂ ਵਾਲਾ ਬਈ ਤੇਰਾ। ਹੂੰ ਤੇ ਜਿਹੜਾ ਆ ਖੜਾ ਵੀ ਆਹ ਕਿੰਨਾ ਮਾਡਲ ਹੈ?
ਇਹ ਵੀ ਦੋ ਹਜ਼ਾਰ ਅੱਠ ਮਾਡਲ ਆ ਜੀ, ਇਹਦਾ ਨੰਬਰ ਵੀ ਪੀ ਵੀ ਛਿਆਲੀ ਆ ਜੀ।
ਅੱਠ ਮਾਡਲ ਹੈ ਇਹ। ਓਕੇ,
ਇਹਦੇ ਆਹ ਟਾਇਰ ਆ ਜਿਹੜੇ ਮੂਹਰਲੇ ਨਾਲ ਦੇ ਆ ਭੱਟੀ ਸਾਹਿਬ, ਦੋ ਹਜ਼ਾਰ ਅੱਠ ਮਾਡਲ ਦੇ ਨਾਲ ਦੇ ਆਪਾਂ, ਪਰ ਗਾਹਕ ਨੂੰ ਨਵੇਂ ਪਾ ਕੇ ਦੇਵਾਂਗੇ।
ਅੱਛਾ, ਇਹਦੇ ਟਾਇਰ ਨਾਲ ਦੇ ਨੇ।
ਮੈਂ ਵੈਸੇ ਹੀ ਨਹੀਂ ਪਾਏ ਵੀ ਕਈ ਵਾਰੀ ਅਗਲਾ ਕਹਿ ਦਿੰਦਾ ਵੀ ਵੱਧ ਚੱਲਿਆ ਜਾਂ ਘੱਟ ਚੱਲਿਆ, ਨਾਲ ਦੇ ਟਾਇਰ ਕਰਕੇ ਨਹੀਂ ਮੈਂ ਬਦਲੇ, ਪਰ ਜੇ ਕੋਈ ਆਪਣਾ ਭਰਾ ਸੱਜਣ ਆਊਗਾ ਤਾਂ ਮੂਹਰਲੇ ਟਾਇਰ ਆਪਾਂ ਉਹਨੂੰ ਨਵੇਂ ਦੇਵਾਂਗੇ, ਆਹ ਪਲ ਟਾਇਰ ਰੱਖਾਂਗੇ ਜਿੰਨੇ ਦਾ ਮਰਜ਼ੀ ਹੋਵੇ।
ਹਾਂ, ਇਹਦੇ ਟਾਇਰ ਤਾਂ ਹੁਣ ਸੌਦਾ ਜਿੰਨੇ ਦਾ ਮਰਜ਼ੀ ਹੋ ਜੇ, ਟਾਇਰ ਮਤਲਬ ਇਹਦੇ ਨਾਲ ਨਵੇਂ ਮਿਲਣਗੇ, ਠੀਕ ਹੈ ਨਾ?
ਹਾਂਜੀ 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 ਹਾਂਜੀ,
ਹਾਂ, ਤੇ ਜੇ ਕੋਈ ਸੱਜਣ ਇਹ ਕਹੇ ਵੀ ਮੈਂ ਇਹਨੂੰ ਆਈਂ ਲੈ ਕੇ ਜਾਣਾ, ਤਾਂ ਉਹ ਜਿਹਾ ਪੇਮੈਂਟ ਕੱਟ ਜੇ, ਪੇਮੈਂਟ ਕੱਟ ਕਰ ਦਿਓ ਹਨਾ।
ਆਪਾਂ ਇਹ ਵੀ ਉਹ ਰੇਟ ਹੋ ਕੋਈ ਚੱਕਰ ਨਹੀਂ ਜੀ, ਉਹ ਕੱਟ ਹੋ। ਹਜੇ ਤੱਕ ਇਹਦਾ ਲੈਫਟ ਪੰਪ ਨਾਲ ਦਾ ਧਰਮ ਇੱਥੇ ਚੈੱਕ ਕਰਾਇਆ, ਇਹਦਾ ਕੰਪਨੀ ਦਾ ਦੋ ਹਜ਼ਾਰ ਅੱਠ ਮਾਡਲ ਲਿਖਿਆ ਹੋਇਆ ਇਹਦੇ ਉੱਤੇ।
ਹਾਂ, ਉਹਦੇ ਮਾਰਕਾ ਲੱਗਿਆ ਹੋਇਆ।
ਜੇ ਇਹਦਾ ਇੰਜਣ ਖੁੱਲਿਆ ਹੋਵੇ, ਪੰਪ ਖੁੱਲਿਆ ਹੋਵੇ, ਮੈਂ ਚੈੱਕ ਕਰਾਉਣਾ ਬਈ, ਇਹਦੀ ਵੀ ਆਪਣੀ ਗਾਰੰਟੀ ਆ ਜੇ ਕਿਸੇ ਚੀਜ਼ ਨੂੰ ਇਹਦੇ ਚਾਬੀ ਲੱਗੀ ਹੋਵੇ।
ਠੀਕ ਹੈ ਜੀ।
ਚੈੱਕ ਕਰਾ ਦੇ ਆ ਨਟਾਂ ਨੂੰ ਬਾਈ, ਜੇ ਚਾਬੀ ਲੱਗੀ ਹੋਵੇ।
ਹੂੰ, ਚਾਬੀ ਤਾਂ ਲੱਗੀ ਨਹੀਂ ਬਾਈ।
ਰੇਡੀਏਟਰ ਟਰੈਕਟਰ ਦਾ ਨਾਲ ਦਾ ਬਾਈ ਹਜੇ ਤੱਕ, ਵਾਟਰ ਬਾਡੀ ਵੀ ਟਰੈਕਟਰ ਦੀ ਨਾਲ ਦੀ ਆ।
ਓਕੇ, ਠੀਕ ਹੈ।
ਹਾਂਜੀ ਹਾਂ ਹਾਂ ਪੰਪ ਦੀ ਕਿਸੇ ਆ ਵੈਸੇ ਚਲੋ ਮਾਡਲ ਦੇ ਹਿਸਾਬ ਨਾਲ ਰੰਗ ਲੈ ਜਾਂਦਾ ਟੱਕ ਟਕਾਈ, ਜੇ ਚਾਬੀ ਲੱਗੀ ਹੋਵੇ ਗਰੰਟੀ ਆਪਣੀ ਪੰਪ ਨੂੰ ਵੀ।
ਇਹ ਹੈਗਾ ਅੱਠ ਮਾਡਲ। ਹਾਂ, ਉੱਦਾਂ ਨਹੀਂ ਖੁੱਲੇ ਹੋਏ।
ਹਾਂ ਨਾ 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 ਵਿੱਚੋਂ ਚੈੱਕ ਕਰਾ ਦੇ ਬਾਈ ਸ਼ੋਸ਼ਾ ਦਾ। ਆ ਜਿੰਨੀ ਬੱਗੋਂ ਨਿਕਲੀ ਹੈ ਨਾ ਪੱਲੇ ਤੇ ਰੀਹ ਨਾਲ ਆਪਾਂ ਕਿਤੇ ਰੰਗ ਦੀ ਕਲਮ ਵੀ ਨਹੀਂ ਲਵਾਈ।
ਹੂੰ, ਠੀਕ ਹੈ ਜੀ।
ਹਾਂਜੀ, ਆ ਸਾਰੇ ਓਰੀਜਨਲ ਦੀ ਗਰੰਟੀ ਆ ਮੇਰੀ। ਕੱਲੇ ਮਗਰਿਆੜ ਆਪਾਂ ਇਹਦੇ ਨਵੇਂ ਲਾਏ ਆ, ਕਿਉਂਕਿ ਬਾਈ ਉਹਨਾਂ ਦੇ ਗੋਲੇ ਗਲ ਗਏ ਸੀਗੇ, ਉਹ ਮਗਰਿਆੜ ਵੀ ਆਪਣੇ ਕੋਲੇ ਪਏ ਆ।
ਟੈ ਓਕੇ,
ਜੇ ਕੋਈ ਕਸਟਮਰ ਆਪਾਂ ਨੂੰ ਕਹੂਗਾ ਤਾਂ ਬਾਈ ਇਹਦੇ ਮਗਰਿਆੜ ਦਿਖਾ ਦੇ, ਆਪਾਂ ਦਿਖਾ ਵੀ ਦੇਵਾਂਗੇ।
ਅੱਛਾ, ਇਕੱਲੇ ਦੇ ਮਗਰਾੜ ਪਿਛਲੇ ਲੱਗੇ ਹੋਣੇ ਨਵੇਂ।
ਕੱਲੇ ਇਹ ਆਪਾਂ ਨਵੇਂ ਲਾਏ ਆ ਬਾਈ।
ਓਕੇ, ਤੇ ਇਹਦੇ ਮਗਰਲੇ ਟਾਇਰ ਹੈਗੇ ਨੇ ਐਮ ਆਰ ਐਫ ਦੇ, ਤੇ ਰਿਮ ਰੁਮ ਬਈ ਇਹਦੇ ਵੀ ਚੈੱਕ ਕਰਵਾ ਦੇ।
ਹੋਰ ਹਾਂਜੀ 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 ਬਹੁਤ ਨਵਾਂ ਟਰੈਕਟਰ ਇਹ ਵੀ ਰਿੰਬਾਂ ਨਾਲ ਹੁੱਕ ਚੈੱਕ ਕਰਾਈ ਬਾਈ।
ਓਕੇ, ਇਹਦੇ ਵੀ ਹੈਵੀ ਆ।
ਇਹ ਟਰੈਕਟਰ ਦੀ ਕੋਈ ਟਰਾਲੀ ਤੇ ਚੱਲਿਆ ਸਾਬਤ ਕਰ ਦਿਓ, ਉਹਦੀ ਵੀ ਮੇਰੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂ, ਤੇ ਖੁੱਲਿਆ ਕਿਤੋਂ ਟੂਬਾਂ ਟਾਬਾਂ ਦਾ ਧਰਮ ਚੈੱਕ ਕਰਾ ਦੇ, ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਵੀ ਟਰੈਕਟਰ ਦੇ।
ਹੂੰ
ਕੱਲੇ ਮਗਰਿਆੜ ਆਪਾਂ ਨਵੇਂ ਲਾਏ ਆ।
ਬਈ ਫਿਰ ਇਹਦੀ ਆਹ ਗੁੱਡੀਆਂ ਕਾਹਦੇ ਨਾਲ ਆਹ ਟੁੱਟੀਆਂ ਹੋਈਆਂ ਨੇ?
ਇਹ ਬਾਈ ਜੀ ਇਹ ਨਾ ਕਦੋਂ ਬੰਦਾ ਕਈ ਵਾਰੀ ਅਣਗਹਿਲੀ ਕਰ ਲੈਂਦਾ, ਧਿਆਨ ਨਹੀਂ ਰੱਖਦਾ, ਆਹ ਚੀਜ਼ ਵੱਢ ਦਿੰਦੀ ਆ, ਲਿੰਕ ਨਾਲ ਲੱਗੀ ਜਾਂਦੀ।
ਅੱਛਾ, ਓਕੇ।
ਹਾਂਜੀ ਹਾਂ, ਇਹ ਨਾਲ ਹੀ ਟਾਇਰ ਆਏ ਸੀ, ਆਪਾਂ ਕੋਈ ਬਦਲਾਏ ਨਹੀਂ
ਉਹ ਜ਼ਿਆਦਾ ਜਿਹੜੇ ਇਹ ਅੰਦਰਲੀਆਂ ਗੁੱਡੀਆਂ ਟੁੱਟਦੀਆਂ ਨੇ, ਇਹ ਟਰਾਲੀ ਦੀ ਹੁੱਕ ਦੀ ਟੁੱਟਦੀਆਂ ਹੁੰਦੀਆਂ ਨੇ।
ਬਾਈ। ਜੇ ਟਰਾਲੀ ਤੇ ਚੱਲਿਆ ਹੋਵੇ ਯਾਰ ਆਪਣੀ ਗਾਰੰਟੀ ਆ, ਉਹ ਲਿੰਕ ਲਾ ਕੇ ਜ਼ਰੂਰ ਵੱਡੇ ਵੇ ਆ ਟਾਇਰ।
ਓਕੇ, ਠੀਕ ਆ।
ਜੋ ਜੀ ਗੱਲ ਹੁੰਦੀ ਆਪਾਂ ਬਦਲਾ ਵੀ ਦਿੰਦੇ ਆਪਾਂ, ਤੈਨੂੰ ਪਤਾ ਆਪਾਂ ਪੱਟੀ ਸਾਫ ਸੁਥਰਾ ਜਿਹਾ ਕੰਮ ਕਰਕੇ ਖੁਸ਼ ਆ ਬਾਈ।
ਹੂੰ, ਨਹੀਂ ਉਹ ਤਾਂ ਤੇਰੀ ਗੱਲ ਵਧੀਆ ਵੀਰੇ।
ਹਾਂ,
ਤੇ ਐਂ ਦੱਸ ਬਾਈ, ਇਹ ਇਹ ਟਰੈਕਟਰ ਦੀ ਕੀ ਡਿਮਾਂਡ ਰਹੂਗੀ?
ਇਹਦੀ ਡਿਮਾਂਡ ਤਾਂ ਪੱਟੀ ਆਪਾਂ ਦੋ ਲੱਖ ਪਝੱਤਰ ਹਜ਼ਾਰ ਕਰਦੇ ਆ, ਪਰ ਆਪਾਂ ਦੋ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ।
ਜਾਣੀ ਕਿ ਢਾਈ ਲੱਖ ਦਾ ਦਵੇਂਗਾ?
ਚਲੋ ਕੋਈ ਗੱਲ ਨਹੀਂ, ਢਾਈ ਦਾ ਕਰ ਲਾਂਗੇ, ਤੂੰ ਕਹਿ ਹੀ ਦਿੱਤਾ, ਪਰ ਇਦੋਂ ਘੱਟ ਨਹੀਂ ਹੋਣਾ ਬਾਈ।
ਹਾਂ ਹਨਾ, ਅੱਛਾ, ਢਾਈ ਤੋਂ ਘੱਟ ਨਹੀਂ ਹੋਣਾ।
ਨਹੀਂ ਨਹੀਂ ਨਹੀਂ, ਜਮ ਮਤਲਬ ਹੀ ਨਹੀਂ।
ਹੁਣ ਜੇ ਕੋਈ ਸੱਜਣ ਚਾਹੇ ਬਈ ਯਾਰ ਸਾਡੇ ਲਵੇ।
ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਤਾਂ ਮੇਰਾ ਇਹਨੂੰ ਲੱਗਿਆ ਵਾ, ਜਦੋਂ ਮੈਂ ਪੈਂਟਰ ਦੀ ਦੁਕਾਨ ਤੇ ਮਗਰਿਆੜ ਬਦਲਾਏ ਸੀ ਇਹਦੇ, ਪੈਂਟਰ ਹੀ ਵੇਚਦਾ ਸੀਗਾ ਉੱਥੇ ਮੇਰਾ, ਤੇ ਮੈਂ ਕਿਹਾ ਵੀ ਮੈਂ ਨਹੀਂ ਦੇਣਾ ਬਾਈ।
ਅੱਛਾ, ਉਹਦੀ ਲੱਗ ਗਈ। ਓਕੇ, ਹੁਣ ਮੈਨੂੰ ਇਹ ਦੱਸਿਓ, ਜੇ ਕੋਈ ਸੱਜਣ ਟਰੈਕਟਰ ਵੇਚਣਾ ਚਾਹੇ, ਆਪਾਂ ਇਧਰੋਂ ਵੇਚਣ ਦੀ ਗੱਲ ਤਾਂ ਕਰਦੇ ਹਾਂ ਬਾਅਦ ਦੇ ਵਿੱਚ, ਆਪਾਂ ਖਰੀਦ ਲਾਂਗੇ ਹੈਂ?
ਹਾਂਜੀ ਹਾਂ ਹਾਂ ਬਾਈ, ਕੋਈ ਚੱਕਰ ਹੀ ਨਹੀਂ, ਦੋ ਚਾਰ ਪੰਜ ਜਿੰਨੇ ਵੀ ਮਿਲਦੇ ਆਪਾਂ ਲੈ ਲਾਂਗੇ, ਕੋਈ ਟੈਨਸ਼ਨ ਨਹੀਂ।
ਲੈ ਮਿੱਤਰੋ, ਜੇ ਤੁਹਾਡੇ ਘਰੇ ਕੋਈ ਟਰੈਕਟਰ ਵਿਕਾਊ ਖੜਾ ਨਾ, ਤੁਸੀਂ ਸੋਚਦੇ ਹੋ ਬਈ ਅਸੀਂ ਵੇਚਣਾ, ਤਾਂ ਵੀ ਬਾਈ ਭਿੰਦੇ ਨਾਲ ਸੰਪਰਕ ਕਰਿਓ। ਪਰ ਜੇ ਤੁਹਾਡੇ ਦਿਲ ਨੂੰ ਕੋਈ ਇਹ ਟਰੈਕਟਰਾਂ ਦੇ ਵਿੱਚੋਂ ਜੱਚਦਾ ਤਾਂ ਤਾਂ ਤੁਸੀਂ ਸੰਪਰਕ ਕਰਨਾ ਹੀ ਕਰਨਾ, ਕਿਉਂਕਿ ਇਹ ਟਰੈਕਟਰਾਂ ਨੂੰ ਦਿਖਾਉਣ ਵਾਸਤੇ ਹੀ ਅਸੀਂ ਸਪੈਸ਼ਲ ਵੀਡੀਓ ਕੀਤੀ ਹੈ।
ਆਪਾਂ ਪੱਟੀ ਸਾਹਿਬ ਹੋਰ ਵੀ ਦੱਸ ਦਿੰਦਾ, ਭਰਾਵਾਂ ਦੀ ਕਿਰਪਾ ਨਾਲ ਆਪਾਂ ਸ਼ੋਰੂਮ ਤਿਆਰ ਕਰੀ ਜਾਂਦੇ ਆ।
ਹਾਂ, ਅੱਛਾ ਜੀ,
ਆਪਾਂ ਪੱਚੀ ਤੋਂ ਤੀਹ ਟਰੈਕਟਰ ਰੱਖਿਆ ਕਰਨੇ, ਆਪਣਾ ਸ਼ੋਰੂਮ ਤਿਆਰ ਹੋਈ ਜਾਂਦਾ ਅੱਡੇ ਦੇ।
ਆਪਾਂ ਕਿੱਥੇ ਸੱਚ ਲੋਕੇਸ਼ਨ ਦੱਸੋ ਪਹਿਲਾਂ ਤਾਂ ਆਪਾਂ।
ਉਹ ਆਪਣੇ ਪਿੰਡ ਹੀ ਵੱਡੇ ਰੋਡ ਦੇ ਉੱਪਰ ਆ, ਵਿੱਕੀ ਦੇ ਢਾਬੇ ਦੇ ਨਾਲ ਆ ਜੀ।
ਵਿੱਕੀ ਦੇ ਢਾਬੇ ਦੇ ਨਾਲ।
ਹਾਂਜੀ, ਸਰਕਾਰੀ ਸਕੂਲ ਲੰਘ ਕੇ ਉੱਥੇ ਆਪਾਂ ਪੱਚੀ ਤੀਹ ਟਰੈਕਟਰ ਰੱਖਿਆ ਕਰਨੇ, ਆਪਾਂ ਸ਼ੋਰੂਮ ਤਿਆਰ ਕਰੀ ਜਾਂਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਤੇ ਭਰਾਵਾਂ ਦੀ ਕਿਰਪਾ ਨਾਲ।
ਓਕੇ, ਹੂੰ, ਚਲੋ ਜੀ। ਹੁਣ ਵੱਡੀ ਗੱਲ ਇਹ ਆ, ਸੱਜਣ ਸੋਚਦੇ ਹੋਣਗੇ ਵੀ ਸਾਨੂੰ ਬਾਈ ਹੋਰਾਂ ਨੇ ਪਿੰਡ ਨਹੀਂ ਦੱਸਿਆ ਹਾਲੇ ਤੱਕ, ਤੇ ਆਪਾਂ ਪਿੰਡ ਖੜੇ ਆ, ਜੀਦੇ ਪਿੰਡ ਖੜੇ ਆ, ਤੇ ਇਹ ਪਿੰਡ ਬਾਜਾਖਾਨਾ ਤੋਂ ਬਠਿੰਡਾ ਰੋਡ ਦੇ ਉੱਪਰ ਆ ਬਾਈ, ਹਨਾ?
ਹਾਂਜੀ ਹਾਂ ਹਾਂਜੀ, ਜੀਦੇ ਬਾਈ ਜੀ। ਹਾਂਜੀ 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 ਹਾਂਜੀ
ਫਰੀਦਕੋਟ ਤੋਂ ਬਠਿੰਡਾ ਰੋਡ ਤੁਸੀਂ ਕਹਿ ਦਿੰਦੇ ਹੋ, ਬਾਜੇਖਾਨੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਨਾ ਜੀਦਾ ਪਿੰਡ ਪੈ ਜਾਂਦਾ। ਇੱਥੇ ਦਾ ਵੈਸੇ ਟੋਲ ਪਲਾਜ਼ਾ ਵੀ ਲੱਗਿਆ ਹੋਇਆ, ਸਾਰਿਆਂ ਨੂੰ ਪਤਾ ਹੀ ਆ, ਹਨਾ?
ਹਾਂ ਹਾਂ, ਆਪਣੇ ਪਿੰਡ ਟੋਲ ਪਲਾਜ਼ਾ। ਬਠਿੰਡਾ ਆਪਾਂ ਨੂੰ ਅਠਾਰਾਂ ਕਿਲੋਮੀਟਰ ਆ ਜੀ, ਬਾਜਾਖਾਨਾ ਸੱਤ ਤੋਂ ਅੱਠ ਕਿਲੋਮੀਟਰ ਹੈ ਬਾਈ।
ਓਕੇ, ਤੇ ਆਪਣਾ ਨਾਂ, ਆਪਣਾ ਮੋਬਾਈਲ ਨੰਬਰ ਦੱਸਿਓ ਬਾਈ।
ਆਪਣਾ ਮੋਬਾਈਲ ਨੰਬਰ ਪਝੱਤਰ ਦੋ ਸੌ ਉਨਾਨਵੇਂ ਜੀ, ਛਿਆਲੀ ਅੱਠ ਸੌ ਅਠੱਤੀ ਜੀ।
ਹੂੰ, ਓਕੇ,
ਉਹ ਮੈਂ ਮਾਫੀ ਚਾਹੁੰਦਾ ਭੱਟੀ ਸਾਹਿਬ, ਭਰਾਵਾਂ ਦੇ ਫੋਨ ਬਹੁਤ ਆਉਂਦੇ ਆ ਕਈ ਵਾਰੀ ਯਾਰ ਚੱਕਿਆ ਨਹੀਂ ਜਾਂਦਾ, ਕੋਈ ਭਰਾ ਗੁੱਸਾ ਨਾ ਕਰੇ ਹਨਾ।
ਹਾਂ
ਫੋਨ ਤਾਂ ਰਾਤ ਨੂੰ ਬਾਰਾਂ ਵਜੇ ਵੀ ਆਈ ਜਾਂਦੇ ਆ, ਪਰ ਚਲੋ ਕਈ ਵਾਰੀ ਭਰਾ ਨਹੀਂ ਚੱਕਿਆ ਜਾਂਦਾ ਕਿਸੇ ਤੋਂ, ਹਨਾ।
ਓਕੇ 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 ਬਿਲਕੁਲ ਜੀ ਬਿਲਕੁਲ।
ਹਾਂ ਵੀ ਪਰ ਤੇਰੀ ਵੀਡੀਓ ਸਦਕਾ ਭਰਾਵਾਂ ਦਾ ਪਿਆਰ ਬਹੁਤ ਮਿਲਦਾ ਆਪਾਂ ਨੂੰ, ਕਿਉਂਕਿ ਬਾਈ ਚੰਗੀ ਚੀਜ਼ ਆ ਤੇ ਇਹਦੇ 'ਚ ਤੇਰੀ ਵੀ ਇੱਜ਼ਤ ਆ, ਸਾਡੀ ਵੀ ਇੱਜ਼ਤ ਆ।
ਹੂੰ thank you ਵੀਰੇ। ਹੂੰ ਬਿਲਕੁਲ ਜੀ ਬਿਲਕੁਲ, ਹਨਾ।
ਹਾਂਜੀ ਹਾਂ,
ਤੇ ਲੈ ਮਿੱਤਰੋ, ਕਰੋ ਬਾਈ ਨਾਲ ਸੰਪਰਕ। ਨਾਂ ਬਾਈ ਦਾ ਭਿੰਦਾ ਤੇ ਪਿੰਡ ਬਾਈ ਦਾ ਜੀਦਾ, ਜ਼ਿਲ੍ਹਾ ਪੈ ਜਾਂਦਾ ਬਠਿੰਡਾ, ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਕੋਈ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ, ਬਾਈ ਲੋਨ ਵੀ ਕਰਵਾ ਦਿੰਦਾ ਉੱਚੇ ਮਾਡਲ ਤੇ। ਪੁਰਾਣੇ ਟਰੈਕਟਰ ਜੇ ਤੁਹਾਡੇ ਘਰਾਂ ਦੇ ਵਿੱਚ ਖੜੇ ਆ, ਉਹਨਾਂ ਨੂੰ ਖਰੀਦ ਵੀ ਲਿਆਉਂਦਾ ਤੇ ਵੇਚਣ ਦਾ ਕਾਰੋਬਾਰ ਤਾਂ ਬਾਈ ਦਾ ਹੈਗਾ ਹੀ ਆ।
ਚੰਗਾ ਟਰੈਕਟਰ ਭੱਟੀ ਸਾਹਿਬ ਹੋਵੇ ਯਾਰ, ਆਪਾਂ ਛੱਡਦੇ ਨਹੀਂ ਕਿਸੇ ਮੁੱਲ ਵੀ, ਪਰ ਟਰੈਕਟਰ ਚੰਗਾ ਹੋਵੇ।
ਠੀਕ ਹੈ ਜੀ, ਟਰੈਕਟਰ ਚੰਗਾ ਹੋਵੇ।
ਹਾਂ, ਆਪਾਂ ਮਾੜਾ ਟਰੈਕਟਰ ਨਹੀਂ ਲੈਂਦੇ।
ਹਾਂ, ਕਰੋ ਸੰਪਰਕ।